ਅੱਜ ਹਿੰਦੂ ਨਿਆਂ ਪੀਠ ਵੱਲੋਂ ਸੰਚਾਲਿਤ ਦੀਵਾਨ ਟੋਡਰਮਲ ਜੀ ਸੇਵਾ ਰਸੋਈ, ਜਿਹਦੇ ਪੰਜ ਸਾਲ ਪੂਰੇ ਹੋਏ ਸੀ, ਉਸ ਉਪਲਕਸ਼ ਦੇ ਵਿੱਚ ਜਿੰਨੇ ਵੀ ਇਸ ਪੁਨੀਤ ਕਾਰਜ ਦੇ ਵਿੱਚ ਸਹਿਯੋਗ ਕਰਨ ਵਾਲੇ ਦਾਨੀ ਸੱਜਣ ਨੇ, ਉਹਨਾਂ ਦੇ ਨਿਮਿਤ ਸਨਮਾਨ ਸਮਾਰੋਹ ਗੁਰੂ ਨਾਨਕ ਭਵਨ 'ਚ ਰੱਖਿਆ ਗਿਆ ਸੀ। ਔਰ ਇਸ ਕਾਰਜਕ੍ਰਮ ਦੇ ਵਿੱਚ ਸ਼ਹਿਰ ਦੇ ਤਮਾਮ ਗਣਮਾਨਿਆ ਲੋਕ, ਰਾਜਨੀਤਿਕ ਲੋਕ, ਸਮਾਜਿਕ ਖੇਤਰ ਦੇ ਲੋਕ, ਧਾਰਮਿਕ ਖੇਤਰ ਦੇ ਲੋਕ ਪਰਿਵਾਰਾਂ ਨਾਲ ਆਏ ਔਰ ਸਾਨੂੰ ਵੱਡਮੁੱਲਾ ਸਹਿਯੋਗ ਦਿੱਤਾ, ਇਸ ਕਾਰਜਕ੍ਰਮ ਦਾ ਆਨੰਦ ਮਾਣਿਆ। ਔਰ ਜਿਹੜਾ ਅਸੀਂ ਪ੍ਰਣ ਲਿਆ ਹੋਇਆ ਕਿ ਇੱਕ ਸੌ ਅੱਠ ਜਿੰਨੇ ਮਾਲਾ ਦੇ ਮਣਕੇ ਹੁੰਦੇ ਆ, ਉਨੀ ਅਸੀਂ ਬੂਥ ਖੋਲ੍ਹਨੇ ਆ, ਉਹਦੇ ਵਿੱਚ ਸਭ ਨੇ ਸਹਿਯੋਗ ਕਰਨ ਦਾ ਵਾਅਦਾ ਕੀਤਾ।
ਕੀ ਮੈਸੇਜ ਜਾਊਗਾ ਲੋਕਾਂ ਨੂੰ ਤੁਹਾਡੇ ਤੋਂ?
ਮੈਸੇਜ ਤਾਂ ਹੁਣ ਤੁਸੀਂ ਦੇਣਾ ਜੀ, ਅਸੀਂ ਤੇ ਜੋ ਕਹਿਣਾ ਸੀ ਕਹਿ ਦਿੱਤਾ।
ਅੱਛਾ, ਕੀ ਕੀ ਸੇਵਾ ਚੱਲ ਰਹੀ? ਨਾਲੇ ਤੁਹਾਡੀ ਹੋਰ ਵੀ ਸੇਵਾ ਚੱਲ ਰਹੀ?
ਇਹ ਸੇਵਾ ਇਹੀ ਪ੍ਰਭੂ ਜਿੰਨੀ ਕੁ ਕਰਾ ਲੈਂਦਾ ਜੀ, ਉਨੀ ਕੁ ਸੇਵਾ ਚੱਲਦੀ ਪਈ ਹੈ। ਅੱਜ ਦੀ ਡੇਟ 'ਚ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਦੇ ਗਿਆਰਾਂ ਬੂਥ ਚੱਲ ਰਹੇ ਨੇ, ਸਾਡਾ ਟਾਰਗੇਟ ਇੱਕ ਸੌ ਅੱਠ ਬੂਥ ਦਾ।
ਕਿੱਦਾਂ ਲੱਗਿਆ? ਲੋਕੀ ਪੂਰੇ ਪੰਜਾਬ ਤੋਂ ਲੋਕ ਇਕੱਠੇ ਹੋ ਕੇ ਆਏ ਸੀ, ਕਿੱਦਾਂ ਲੱਗਿਆ?
ਅ, ਲੋਕਾਂ ਨੇ ਆਨੰਦ ਮਾਣਿਆ ਜੀ। ਹਮੇਸ਼ਾ ਤੋਂ ਹੀ ਹਿੰਦੂ ਨਿਆਂ ਪੀਠ ਦੀ ਆਵਾਜ਼ ਤੇ ਸਹਿਯੋਗ ਮਿਲਦਾ, ਸਤਿਕਾਰ ਮਿਲਦਾ। ਅੱਜ ਉਸ ਵੱਡੇ ਪੱਧਰ ਦੇ ਉੱਤੇ ਮਿਲਿਆ। ਬਹੁਤ ਬਹੁਤ ਧੰਨਵਾਦ ਲੋਕਾਂ ਦਾ ਜਿਹੜਾ ਉਸ ਸਨੇਹ ਔਰ ਪ੍ਰੇਮ ਦਿੰਦੇ ਨੇ।
ਮੈਂ ਗੋਲਡੀ ਸੱਭਰਵਾਲ ਲੁਧਿਆਣਾ ਤੋਂ ਆਏ। ਹਿੰਦੂ ਨਿਆਂ ਪੀਠ ਦਾ ਦੀਵਾਨ ਟੋਡਰ ਮੱਲ ਸੇਵਾ ਰਸੋਈ ਦਾ ਪੰਜਵਾਂ ਸਥਾਪਨਾ ਦਿਵਸ ਸੀਗਾ, ਜਿਸ ਦੇ ਉਪਲਕਸ਼ ਦੇ ਵਿੱਚ ਸਾਡੇ ਬਹੁਤ ਹੀ ਅੱਛੇ ਮਿੱਤਰ ਔਰ ਪ੍ਰਸਿੱਧ ਧਾਰਮਿਕ ਨੇਤਾ ਸ਼੍ਰੀ ਪ੍ਰਵੀਨ ਡੰਗ ਜੀ ਵੱਲੋਂ ਇੱਕ ਗੁਰੂ ਨਾਨਕ ਦੇਵ ਭਵਨ ਦੇ ਅੰਦਰ ਇੱਕ ਕਾਰਜਕ੍ਰਮ ਰੱਖਿਆ ਸੀ, ਜਿਸ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਦੇ ਬਾਰੇ ਵਿਸਤਾਰ ਪੂਰਵਕ ਦੱਸਿਆ ਔਰ ਉਸ ਦੇ ਵਿੱਚ ਨਾਲ ਨਾਲ ਰਾਜਨੀਤਿਕ ਪਾਰਟੀਆਂ ਦੇ ਲੋਕ, ਧਾਰਮਿਕ ਸੰਸਥਾਵਾਂ ਦੇ ਲੋਕ ਔਰ ਸਮਾਜਿਕ ਸੰਸਥਾਵਾਂ ਦੇ ਲੋਕ ਵੀ ਇੱਥੇ ਆਏ ਔਰ ਉਹਨਾਂ ਦਾ ਸਨਮਾਨ ਕੀਤਾ ਗਿਆ। ਸੋ ਮੈਂ ਸਮਝਦਾ ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਆਯੋਜਨ ਕਰਾਉਣਾ ਬਹੁਤ ਹੀ ਸੁਭਾਗਿਆਸ਼ਾਲੀ ਕੰਮ ਹੈ ਔਰ ਜਿਹੜੇ ਪ੍ਰਵੀਨ ਡੰਗ ਸਾਹਿਬ, ਜੋ ਕਿ ਸਾਡੇ ਵੱਡੇ ਭਾਈ ਨੇ, ਉਹ ਬਹੁਤ ਹੀ ਅੱਛਾ ਕੰਮ ਕਰ ਰਹੇ ਆ। ਮੈਂ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ।
ਕੀ ਲੋਕਾਂ ਨੂੰ ਮੈਸੇਜ ਦੋਗੇ ਭਾਈਚਾਰੇ ਨੂੰ, ਜਿਹੜਾ ਕੀ ਜਾਊਗਾ ਮੈਸੇਜ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਪ੍ਰਵੀਨ ਡੰਗ ਜੀ ਸਾਰੇ ਸਮਾਜਾਂ ਨੂੰ ਨਾਲ ਲੈ ਕੇ ਚੱਲਦੇ ਆ, ਉਹਨਾਂ ਨੇ ਇੱਕ ਹਿੰਦੂ ਸਿੱਖ ਜਾਗਰਤ ਸੈਨਾ ਵੀ ਬਣਾਈ ਹੋਈ ਹੈ ਔਰ ਆਪਾਂ ਵੀ ਸਾਰੇ ਦੇਸ਼ ਭਾਵਨਾ ਛੱਡ ਕੇ, ਆਪਣੇ ਦਵੇਸ਼ ਭਾਵਨਾ ਛੱਡ ਕੇ ਆਪਣੀ ਆਪਾਂ ਆਓ ਰਲ ਮਿਲ ਕੇ ਆਪਾਂ ਪੰਜਾਬ ਨੂੰ ਵਧੀਆ ਬਣਾਈਏ, ਦੇਸ਼ ਨੂੰ ਖੁਸ਼ਹਾਲ ਬਣਾਈਏ ਔਰ ਸਮਾਜ ਦੀ ਸੇਵਾ ਕਰੀਏ, ਧਰਮ ਦੀ ਸੇਵਾ ਕਰੀਏ ਔਰ ਦੇਸ਼ ਦੀ ਸੇਵਾ।
ਅੱਜ ਹਿੰਦੂ ਨਿਆਂ ਪੀਠ ਵੱਲੋਂ ਪ੍ਰਵੀਨ ਡੰਗ ਤੇ ਉਹਨਾਂ ਦੀ ਟੀਮ ਵੱਲੋਂ ਇੱਥੇ ਗੁਰੂ ਨਾਨਕ ਭਵਨ 'ਚ ਪ੍ਰੋਗਰਾਮ ਰੱਖਿਆ ਗਿਆ। ਪੰਜ ਸਾਲ ਪੂਰੇ ਹੋਣ ਤੇ ਜੋ ਲਾਲਾ ਟੋਡਰ ਮੱਲ ਦੀ ਰਸੋਈ ਚਲਾ ਰਹੇ ਨੇ, ਗਿਆਰਾਂ ਜਗ੍ਹਾ ਤੇ, ਵੱਖ-ਵੱਖ ਜਗ੍ਹਾ ਤੇ ਲੁਧਿਆਣੇ 'ਚ ਬੂਥ ਲੱਗੇ ਨੇ। ਦਸ ਰੁਪਏ 'ਚ ਭਰ ਪੇਟ ਖਾਣਾ, ਹਾਈਜੈਨਿਕ, ਸਾਰਾ ਸਰਟੀਫਾਈਡ, ਸਾਰੇ ਲਾਇਸੈਂਸ ਹੈਗੇ ਗਵਰਨਮੈਂਟ ਆਫ ਇੰਡੀਆ ਵੱਲੋਂ, ਸਾਰੇ ਮਾਪਦੰਡਾਂ ਤੇ ਹਾਈਜੈਨਿਕ ਖਾਣਾ ਸਿਰਫ ਦਸ ਰੁਪਏ 'ਚ ਪੇਟ ਭਰ। ਔਰ ਪੰਜ ਸਾਲ ਅੱਜ ਪੂਰੇ ਹੋਏ ਨੇ ਔਰ ਪੰਜ ਸਾਲ 'ਚ ਸੱਤ ਲੱਖ ਲੋਕਾਂ ਨੂੰ ਇਹ ਖਾਣਾ ਖਵਾਇਆ ਜਾ ਚੁੱਕਿਆ ਹੈ। ਇਸ ਵਾਸਤੇ ਸਾਰੀ ਟੀਮ ਜਿਹੜੀ ਹੈ ਪ੍ਰਵੀਨ ਡੰਗ ਦੀ ਤੇ ਉਹਨਾਂ ਦੀ ਸਾਰੀ ਹਿੰਦੂ ਨਿਆਂ ਪੀਠ ਦੀ, ਉਹ ਵਧਾਈ ਦੀ ਪਾਤਰ ਹੈ।
ਸਭ ਤੋਂ ਵੱਡੀ ਗੱਲ ਕਿ ਜੋ ਲਾਲਾ ਟੋਡਰ ਮੱਲ ਜੀ ਦੀ ਵਿਰਾਸਤ ਖਤਮ ਹੋ ਰਹੀ ਸੀ, ਉਹਨੂੰ ਦੁਬਾਰਾ ਜੀਵਿਤ ਕਰਨ ਦਾ ਵੀ ਨਾਲ ਕੰਮ ਕੀਤਾ। ਇਹਦੇ ਨਾਲ ਨਾਲ ਹਿੰਦੂ ਸਿੱਖ ਜਾਗ੍ਰਿਤੀ ਸੈਨਾ, ਜਾਗ੍ਰਿਤੀ ਮੰਚ ਬਣਾਈ ਤਾਂ ਕਿ ਆਪਸ 'ਚ ਜਿਹੜਾ ਭਾਈਚਾਰਾ ਹਿੰਦੂ ਸਿੱਖ ਦਾ, ਉਹ ਬਣਿਆ ਰਹੇ, ਜਿਹਦੇ ਨਾਲ ਜਿਹੜਾ ਪੰਜਾਬ ਦਾ ਜਿਹੜਾ ਆਪਸ ਭਾਈਚਾਰਾ ਜਾਂ ਸਮਾਜਿਕ ਸੰਗਠਨ ਹੈ, ਉਹ ਹੋਰ ਸਟਰੋਂਗ ਹੋਵੇ।
ਮੇਰਾ ਨਾਮ ਇਕਬਾਲ ਸਿੰਘ ਐਡਵੋਕੇਟ ਹੈ। ਮੈਂ ਅੱਜ ਬੜਾ ਮਾਣ ਮਹਿਸੂਸ ਕਰ ਰਿਹਾ। ਮੈਨੂੰ ਲਾਲਾ ਦੀਵਾਨ ਸ਼੍ਰੀ ਟੋਡਰ ਮੱਲ ਰਸੋਈ ਜੀ ਵੱਲੋਂ ਜਿਹੜਾ ਪ੍ਰੋਗਰਾਮ ਅੱਜ ਪੰਜਾਬੀ ਭਵਨ 'ਚ ਰੱਖਿਆ ਗਿਆ, ਮੈਂ ਉਹਦੇ ਵਿੱਚ ਹਾਜ਼ਰ ਹੋਇਆ ਔਰ ਮੈਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਹੈ। ਔਰ ਜਿੱਦਾਂ ਹੀ ਇਹ ਨਾਮ ਦੀਵਾਨ ਲਾਲਾ ਸ਼੍ਰੀ ਟੋਡਰ ਮੱਲ ਜੀ ਦਾ ਨਾਮ ਆਉਂਦਾ, ਮੇਰਾ ਸਿਰ ਪੂਰੀ ਸ਼ਰਧਾ ਨਾਲ ਉਹਨਾਂ ਦੇ ਚਰਨਾਂ 'ਚ ਝੁਕ ਜਾਂਦਾ ਔਰ ਸਾਡਾ ਸਾਰਾ ਸਿੱਖ ਪੰਥ ਲਾਲਾ ਸ਼੍ਰੀ ਦੀਵਾਨ ਟੋਡਰ ਮੱਲ ਜੀ ਦਾ ਰਿਣੀ ਹੈ, ਕਿਉਂਕਿ ਜਿਹੜਾ ਉਹਨਾਂ ਦਾ ਜਿਹੜਾ ਉਹਨਾਂ ਦੇ ਵੱਲੋਂ ਸੰਸਕਾਰ ਵਾਸਤੇ, ਗੁਰੂ ਸਾਹਿਬ ਜੀ ਦੇ ਸੰਸਕਾਰ, ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਵਾਸਤੇ ਸੰਸਕਾਰ ਵਾਸਤੇ ਅਤੇ ਮਾਤਾ ਸ਼੍ਰੀ ਗੁਜਰੀ ਜੀ ਦੇ ਸੰਸਕਾਰ ਵਾਸਤੇ ਜਿਹੜੀ ਜਗ੍ਹਾ ਨਵਾਬ ਤੋਂ ਖਰੀਦੀ ਗਈ ਸੀ, ਮੁਸਲਮਾਨ ਨਵਾਬ ਤੋਂ ਖਰੀਦੀ ਗਈ ਸੀ, ਉਹਦਾ ਅੱਜ ਤੱਕ ਕੋਈ ਮੋਲ ਨਹੀਂ ਹੈ। ਔਰ ਅਸੀਂ ਉਹਨਾਂ ਦਾ ਜਿਹੜਾ ਕਰਜ਼ਾ ਹੈ, ਇਹ ਸਾਡੀ ਸਿੱਖ ਸੰਗਤ ਜਦੋਂ ਤੱਕ ਇਹ ਦੁਨੀਆ ਰਹੇਗੀ, ਅਸੀਂ ਉਹਨਾਂ ਦੇ ਰਿਣੀ ਰਹਾਂਗੇ। ਔਰ ਮੈਂ ਇੱਥੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ ਜਦੋਂ ਨਵਾਬ ਨੇ ਆਪਣੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ ਕੈਦ ਕਰ ਲਿਆ, ਮਾਤਾ ਗੁਜਰ ਕੌਰ ਜੀ ਨੂੰ ਕੈਦ ਕਰ ਲਿਆ ਔਰ ਉਹਨਾਂ ਦਾ ਬੜਾ ਬੇਰਹਿਮੀ ਦੇ ਨਾਲ ਉਹਨਾਂ ਨੂੰ ਕਤਲ ਕਰਤਾ, ਉਹਨਾਂ ਦਾ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ, ਤਾਂ ਉਸ ਤੋਂ ਦੇ ਸੰਸਕਾਰ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਸੰਸਕਾਰ ਕਰਨਾ ਹੈ। ਤਾਂ ਉਹਨਾਂ ਨੇ ਕਿਹਾ, ਜਗ੍ਹਾ ਲੈ ਲਓ, ਜਿੰਨੀ ਜਗ੍ਹਾ ਚਾਹੀਦੀ ਹੈ ਉਨੀ ਜਗ੍ਹਾ 'ਤੇ ਤੁਸੀਂ ਮੋਹਰਾਂ ਵਿਛਾ ਦਿਓ। ਦੀਵਾਨ ਟੋਡਰ ਮੱਲ ਜੀ ਨੇ ਆਪਣੀ ਸਾਰੀ ਦੌਲਤ ਸਾਰੀ ਉਹਨਾਂ ਦੇ ਹਾਜ਼ਰ ਕਰਕੇ, ਸਿੱਕੇ ਇਕੱਠੇ ਕਰਕੇ ਸੋਨੇ ਦੇ ਦੇ ਤੇ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਉਹਨਾਂ ਨੇ ਸਿੱਕੇ ਇਕੱਠੇ ਕਰ ਲਏ ਹੈ, ਫਿਰ ਉਹਨਾਂ ਨੇ ਕਿਹਾ, ਨਹੀਂ ਦੀਵਾਨ ਲਾਲਾ ਟੋਡਰ ਮੱਲ ਜੀ, ਮੈਨੂੰ ਸਿੱਕੇ ਖੜ੍ਹੇ ਕਰਕੇ ਦਿਓ। ਫਿਰ ਦੀਵਾਨ ਲਾਲਾ ਟੋਡਰ ਮੱਲ ਜੀ ਨੇ ਸਾਰੇ ਗਹਿਣੇ ਵੇਚ ਕੇ, ਸਾਰੀ ਹਵੇਲੀ ਦੇ ਗਹਿਣੇ ਵੇਚ ਕੇ, ਉਹਨਾਂ ਦਾ ਇੱਕ ਭਰਾ ਸੀ, ਉਹਨਾਂ ਦੇ ਸਾਰੇ ਪੈਸੇ ਲੈ ਕੇ, ਗਹਿਣੇ ਵੇਚ ਕੇ ਸਾਹਿਬਜ਼ਾਦਿਆਂ ਜੀ ਦਾ, ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ। ਔਰ ਇਹ ਧਰਤੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ। ਔਰ ਅੱਜ ਮੈਨੂੰ ਆਣ ਕੇ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ, ਮੈਂ ਉਹਦਾ ਬਿਆਨ ਨਹੀਂ ਕਰ ਸਕਦਾ। ਅਤੇ ਮੈਂ ਲਾਲਾ ਦੀਵਾਨ ਸ਼੍ਰੀ ਟੋਡਰ ਮੱਲ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਨਮਨ ਕਰਦਾ। ਸਾਡਾ ਪੂਰਾ ਸਿੱਖ ਪੰਥ ਉਹਨਾਂ ਦਾ ਨਮਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਦੀਵਾਨ ਟੋਡਰ ਮੱਲ ਜੀ ਦੀ ਰਸੋਈ ਜੋ ਚੱਲਦੀ ਹੈ, ਉਹਨਾਂ ਵੱਲੋਂ ਪ੍ਰੋਗਰਾਮ ਕੀਤਾ ਗਿਆ ਸੀਗਾ ਪ੍ਰਵੀਨ ਢੰਗ ਜੀ ਵੱਲੋਂ, ਜੋ ਬਹੁਤ ਅੱਛਾ ਕਾਰਿਆ ਕਰ ਰਹੇ ਨੇ। ਇਹਨਾਂ ਦੀ ਇੱਕ ਮਿਸ਼ਨ ਚੱਲ ਰਿਹਾ ਹਿੰਦੂ ਜਗ ਸਿੱਖ ਸੈਨਾ ਦਾ, ਅਤੇ ਉਹ ਬਹੁਤ ਵਧੀਆ ਚੱਲ ਰਿਹਾ। ਇੱਕ ਇਹਨਾਂ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਦੀ ਜਿਹੜੀ ਉਹ ਹਵੇਲੀ ਸੀਗੀ, ਉਹ ਦੁਬਾਰਾ ਸਰਕਾਰ ਵੱਲੋਂ ਸ਼ੁਰੂ ਕਰਾਈ ਹੈ, ਜਿਹਦੇ 'ਤੇ ਉਹਨਾਂ ਨੇ ਦੱਸਿਆ ਵੀ ਸੱਠ ਕਰੋੜ ਦਾ ਜਿਹੜਾ ਹੋ ਰਿਹਾ ਪ੍ਰੋਗਰਾਮ ਸਾਰਾ ਤਿਆਰ ਕੀਤਾ ਜਾ ਰਿਹਾ। ਬਹੁਤ ਵਧੀਆ ਕਾਰਿਆ ਕਰ ਰਹੇ ਆ ਪ੍ਰਵੀਨ ਢੰਗ ਜੀ। ਇਹਨਾਂ ਦਾ ਮਿਸ਼ਨ ਜੋ ਹੈ ਬਹੁਤ ਵਧੀਆ ਚੱਲ ਰਿਹਾ ਹੈ।